ਦੇਸ਼ ਦੇ ਹਰ ਖੰਡ ਦੇ ਬ੍ਰਾਂਡ 'ਚ ਮਾਈਕਰੋਪਲਾਸਟਿਕ ਦਾ ਕੀਤਾ ਗਿਆ ਦਾਅਵਾ। ਖੰਡ ਦੇ ਨਾਲ-ਨਾਲ ਨਮਕ ਦੇ ਵਿੱਚ ਵੀ ਮਾਈਕਰੋਪਲਾਸਟਿਕ ਹੋਣ ਦਾ ਕੀਤਾ ਗਿਆ ਦਾਅਵਾ। ਤੁਹਾਨੂੰ ਦੱਸ ਦਈਏ ਕਿ ਭਾਰਤੀ ਬਾਜ਼ਾਰ ਵਿੱਚ ਵਿਕਣ ਵਾਲੇ ਸਾਰੇ ਬ੍ਰਾਂਡਾਂ ਦੇ ਨਮਕ ਅਤੇ ਚੀਨੀ ਵਿੱਚ ਮਾਈਕਰੋਪਲਾਸਟਿਕ ਕਣ ਪਾਏ ਗਏ ਨੇ, ਭਾਵੇਂ ਉਹ ਵੱਡੇ ਬ੍ਰਾਂਡ ਹੋਣ ਜਾਂ ਛੋਟੇ ਬ੍ਰਾਂਡ, ਪੈਕ ਕੀਤੇ ਹੋਣ ਜਾਂ ਖੁੱਲ੍ਹੇ ਵਿਕਦੇ ਹੋਣ। ਇਹ ਦਾਅਵਾ ਮੰਗਲਵਾਰ ਨੂੰ ਪ੍ਰਕਾਸ਼ਿਤ ਇੱਕ ਅਧਿਐਨ ਵਿੱਚ ਕੀਤਾ ਗਿਆ ਹੈ। ਵਾਤਾਵਰਣ ਖੋਜ ਸੰਸਥਾ ਟੌਕਸਿਕਸ ਲਿੰਕ ਨੇ ਲੂਣ ਅਤੇ ਚੀਨੀ ਵਿੱਚ ਮਾਈਕਰੋਪਲਾਸਟਿਕ ਸਿਰਲੇਖ ਨਾਲ ਇਹ ਅਧਿਐਨ ਕੀਤਾ। ਸੰਸਥਾ ਨੇ ਇਸ ਸਿੱਟੇ ਤੇ ਪਹੁੰਚਣ ਲਈ 10 ਕਿਸਮਾਂ ਦੇ ਨਮਕ ਦਾ ਅਧਿਐਨ ਕੀਤਾ, ਜਿਸ ਵਿੱਚ ਟੇਬਲ ਲੂਣ, ਚੱਟਾਨ ਲੂਣ, ਸਮੁੰਦਰੀ ਨਮਕ ਅਤੇ ਸਥਾਨਕ ਕੱਚਾ ਨਮਕ ਸ਼ਾਮਿਲ ਹੈ। ਆਨਲਾਈਨ ਅਤੇ ਸਥਾਨਕ ਬਾਜ਼ਾਰਾਂ ਤੋਂ ਖਰੀਦੀ ਗਈ ਖੰਡ ਦੀਆਂ ਪੰਜ ਕਿਸਮਾਂ ਦੀਆਂ ਵੀ ਜਾਂਚ ਕੀਤੀ ਗਈ ਹੈ। ਅਧਿਐਨ ਨੇ ਸਾਰੇ ਨਮਕ ਅਤੇ ਖੰਡ ਦੇ ਨਮੂਨਿਆਂ ਵਿੱਚ ਮਾਈਕਰੋਪਲਾਸਟਿਕ ਦੀ ਮੌਜੂਦਗੀ ਦਾ ਖੁਲਾਸਾ ਕੀਤਾ ਹੈ, ਜੋ ਕਿ ਰੇਸ਼ੇ, ਗੋਲੀਆਂ, ਫਿਲਮਾਂ ਅਤੇ ਟੁਕੜਿਆਂ ਸਮੇਤ ਵੱਖ-ਵੱਖ ਰੂਪਾਂ ਵਿੱਚ ਮੌਜੂਦ ਸਨ। ਅਧਿਐਨ ਤੋਂ ਬਾਅਦ ਖੋਜ ਪੱਤਰ ਦੇ ਅਨੁਸਾਰ ਬਹੁਰੰਗੀ ਪਤਲੇ ਰੇਸ਼ਿਆਂ ਅਤੇ ਫਿਲਮਾਂ ਦੇ ਰੂਪ ਵਿੱਚ ਮਾਈਕਰੋਪਲਾਸਟਿਕ ਦੀ ਸਭ ਤੋਂ ਵੱਧ ਮਾਤਰਾ ਆਇਓਡੀਨਯੁਕਤ ਲੂਣ ਵਿੱਚ ਪਾਈ ਗਈ ਸੀ। ਸਾਡੇ ਅਧਿਐਨ ਦਾ ਉਦੇਸ਼ ਮਾਈਕਰੋਪਲਾਸਟਿਕ ਤੇ ਮੌਜੂਦਾ ਵਿਗਿਆਨਿਕ ਡਾਟਾਬੇਸ ਵਿੱਚ ਯੋਗਦਾਨ ਪਾਉਣਾ ਸੀ, ਤਾਂ ਜੋ ਗਲੋਬਲ ਪਲਾਸਟਿਕ ਸੰਧੀ ਇਸ ਮੁੱਦੇ ਨੂੰ ਠੋਸ ਅਤੇ ਕੇਂਦਰਿਤ ਢੰਗ ਨਾਲ ਹੱਲ ਕਰ ਸਕੇ। ਤੁਹਾਨੂੰ ਦੱਸ ਦਈਏ ਕਿ ਰਿਪੋਰਟ ਮੁਤਾਬਿਕ ਸਭ ਤੋਂ ਵੱਧ ਗਾੜ੍ਹਾਪਨ ਗੈਰ ਜੀਵਿਤ ਚੀਨੀ ਵਿੱਚ ਮਿਲਿਆ ਹੈ। ਮਾਈਕਰੋਪਲਾਸਟਿਕ ਇੱਕ ਵੱਧ ਰਹੀ ਵਿਸ਼ਵ ਵਿਆਪੀ ਚਿੰਤਾ ਹੈ, ਕਿਉਂਕਿ ਇਹ ਸਿਹਤ ਅਤੇ ਵਾਤਾਵਰਣ ਦੋਵਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਪਲਾਸਟਿਕ ਦੇ ਛੋਟੇ ਕਣ ਭੋਜਨ, ਪਾਣੀ ਅਤੇ ਹਵਾ ਰਾਹੀਂ ਮਨੁੱਖੀ ਸਰੀਰ ਵਿੱਚ ਦਾਖਲ ਹੋ ਸਕਦੇ ਨੇ, ਜਿਸ ਕਾਰਨ ਇਨਸਾਨ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸੇ ਤਰ੍ਹਾਂ ਦੀ ਇੱਕ ਨਵੀਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਦੇਖਦੇ ਰਹੋ GKR TV। ਦੇਸ਼ ਦੇ ਹਰ ਖੰਡ ਦੇ ਬ੍ਰਾਂਡ 'ਚ ਮਾਈਕਰੋਪਲਾਸਟਿਕ ਦਾ ਕੀਤਾ ਗਿਆ ਦਾਅਵਾ। ਖੰਡ ਦੇ ਨਾਲ-ਨਾਲ ਨਮਕ ਦੇ ਵਿੱਚ ਵੀ ਮਾਈਕਰੋਪਲਾਸਟਿਕ ਹੋਣ ਦਾ ਕੀਤਾ ਗਿਆ ਦਾਅਵਾ। ਤੁਹਾਨੂੰ ਦੱਸ ਦਈਏ ਕਿ ਭਾਰਤੀ ਬਾਜ਼ਾਰ ਵਿੱਚ ਵਿਕਣ ਵਾਲੇ ਸਾਰੇ ਬ੍ਰਾਂਡਾਂ ਦੇ ਨਮਕ ਅਤੇ ਚੀਨੀ ਵਿੱਚ ਮਾਈਕਰੋਪਲਾਸਟਿਕ ਕਣ ਪਾਏ ਗਏ ਨੇ, ਭਾਵੇਂ ਉਹ ਵੱਡੇ ਬ੍ਰਾਂਡ ਹੋਣ ਜਾਂ ਛੋਟੇ ਬ੍ਰਾਂਡ, ਪੈਕ ਕੀਤੇ ਹੋਣ ਜਾਂ ਖੁੱਲ੍ਹੇ ਵਿਕਦੇ ਹੋਣ। ਇਹ ਦਾਅਵਾ ਮੰਗਲਵਾਰ ਨੂੰ ਪ੍ਰਕਾਸ਼ਿਤ ਇੱਕ ਅਧਿਐਨ ਵਿੱਚ ਕੀਤਾ ਗਿਆ ਹੈ। ਵਾਤਾਵਰਣ ਖੋਜ ਸੰਸਥਾ ਟੌਕਸਿਕਸ ਲਿੰਕ ਨੇ ਲੂਣ ਅਤੇ ਚੀਨੀ ਵਿੱਚ ਮਾਈਕਰੋਪਲਾਸਟਿਕ ਸਿਰਲੇਖ ਨਾਲ ਇਹ ਅਧਿਐਨ ਕੀਤਾ। ਸੰਸਥਾ ਨੇ ਇਸ ਸਿੱਟੇ ਤੇ ਪਹੁੰਚਣ ਲਈ 10 ਕਿਸਮਾਂ ਦੇ ਨਮਕ ਦਾ ਅਧਿਐਨ ਕੀਤਾ, ਜਿਸ ਵਿੱਚ ਟੇਬਲ ਲੂਣ, ਚੱਟਾਨ ਲੂਣ, ਸਮੁੰਦਰੀ ਨਮਕ ਅਤੇ ਸਥਾਨਕ ਕੱਚਾ ਨਮਕ ਸ਼ਾਮਿਲ ਹੈ। ਆਨਲਾਈਨ ਅਤੇ ਸਥਾਨਕ ਬਾਜ਼ਾਰਾਂ ਤੋਂ ਖਰੀਦੀ ਗਈ ਖੰਡ ਦੀਆਂ ਪੰਜ ਕਿਸਮਾਂ ਦੀਆਂ ਵੀ ਜਾਂਚ ਕੀਤੀ ਗਈ ਹੈ। ਅਧਿਐਨ ਨੇ ਸਾਰੇ ਨਮਕ ਅਤੇ ਖੰਡ ਦੇ ਨਮੂਨਿਆਂ ਵਿੱਚ ਮਾਈਕਰੋਪਲਾਸਟਿਕ ਦੀ ਮੌਜੂਦਗੀ ਦਾ ਖੁਲਾਸਾ ਕੀਤਾ ਹੈ, ਜੋ ਕਿ ਰੇਸ਼ੇ, ਗੋਲੀਆਂ, ਫਿਲਮਾਂ ਅਤੇ ਟੁਕੜਿਆਂ ਸਮੇਤ ਵੱਖ-ਵੱਖ ਰੂਪਾਂ ਵਿੱਚ ਮੌਜੂਦ ਸਨ।
ਅਧਿਐਨ ਤੋਂ ਬਾਅਦ ਖੋਜ ਪੱਤਰ ਦੇ ਅਨੁਸਾਰ ਬਹੁਰੰਗੀ ਪਤਲੇ ਰੇਸ਼ਿਆਂ ਅਤੇ ਫਿਲਮਾਂ ਦੇ ਰੂਪ ਵਿੱਚ ਮਾਈਕਰੋਪਲਾਸਟਿਕ ਦੀ ਸਭ ਤੋਂ ਵੱਧ ਮਾਤਰਾ ਆਇਓਡੀਨਯੁਕਤ ਲੂਣ ਵਿੱਚ ਪਾਈ ਗਈ। ਸਾਡੇ ਅਧਿਐਨ ਦਾ ਉਦੇਸ਼ ਮਾਈਕਰੋਪਲਾਸਟਿਕ 'ਤੇ ਮੌਜੂਦਾ ਵਿਗਿਆਨਿਕ ਡਾਟਾਬੇਸ ਵਿੱਚ ਯੋਗਦਾਨ ਪਾਉਣਾ ਸੀ, ਤਾਂ ਜੋ ਗਲੋਬਲ ਪਲਾਸਟਿਕ ਸੰਧੀ ਇਸ ਮੁੱਦੇ ਨੂੰ ਠੋਸ ਅਤੇ ਕੇਂਦਰਿਤ ਢੰਗ ਨਾਲ ਹੱਲ ਕਰ ਸਕੇ। ਤੁਹਾਨੂੰ ਦੱਸ ਦਈਏ ਕਿ ਰਿਪੋਰਟ ਮੁਤਾਬਿਕ ਸਭ ਤੋਂ ਵੱਧ ਗਾੜ੍ਹਾਪਨ ਗੈਰ ਜੀਵਿਤ ਚੀਨੀ ਵਿੱਚ ਮਿਲਿਆ ਹੈ। ਮਾਈਕਰੋਪਲਾਸਟਿਕ ਇੱਕ ਵੱਧ ਰਹੀ ਵਿਸ਼ਵ ਵਿਆਪੀ ਚਿੰਤਾ ਹੈ, ਕਿਉਂਕਿ ਇਹ ਸਿਹਤ ਅਤੇ ਵਾਤਾਵਰਣ ਦੋਵਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਪਲਾਸਟਿਕ ਦੇ ਛੋਟੇ ਕਣ ਭੋਜਨ, ਪਾਣੀ ਅਤੇ ਹਵਾ ਰਾਹੀਂ ਮਨੁੱਖੀ ਸਰੀਰ ਵਿੱਚ ਦਾਖਲ ਹੋ ਸਕਦੇ ਨੇ, ਜਿਸ ਕਾਰਨ ਇਨਸਾਨ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸੇ ਤਰ੍ਹਾਂ ਦੀ ਇੱਕ ਨਵੀਂ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਦੇਖਦੇ ਰਹੋ GKR TV।